ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਪੰਜਵਾਂ। ਘੜੀ ਮੁਹਤ ਕਾ ਪਾਹੁਣਾ ਕਾਜ ਸਵਾਰਨਹਾਰ। ਗੁਰੂ ਅਰਜਨ ਪਾਤਸ਼ਾਹ ਜੀ ਇੱਕ ਦੁਨਿਆਵੀ ਉਦਾਹਰਨ ਦਿੰਦੇ ਹੋਏ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਆਪਾਂ ਇਸ ਜੱਗ ਤੇ ਪ੍ਰਾਹੁਣੇ ਦੀ ਨਹੀਂ ਆਈਆਂ ਤੇ ਹੱਸਣ ਖੋਰਾ ਕੰਮ ਇਹ ਬਣਿਆ ਪਿਆ ਹੈ। ਘੜੀ ਮੌਤ ਕਾ ਪਾਹੁਣਾ, ਜਿਵੇਂ ਆਪਾਂ ਕਿਸੇ ਦੇ ਘਰ ਪ੍ਰਾਹੁਣੇ ਜਾਈਏ ਤੇ ਉੱਥੇ ਜਾ ਕੇ ਆਪਣਾ ਹੁਕਮ ਚਲਾਈਏ, ਉੱਥੋਂ ਦੇ ਮਾਲਕ ਬਣ ਜਾਈਏ। ਕਾਜ ਸਵਾਰਨਹਾਰ, ਉੱਥੋਂ ਦੇ ਕਾਜ ਕਰਤਾ ਬਣ ਜਾਈਏ ਤੇ ਹੱਸਣ ਹੋਰਾ ਕੰਮ ਹੋ ਜਾਂਦਾ ਹੈ ਕਿ ਪ੍ਰਾਹੁਣਾ ਹੈ, ਇਸਨੇ ਚਲੇ ਜਾਣਾ ਹੈ, ਇਸ ਨੂੰ ਇੰਨੇ ਰੁਝੇਵੇਂ ਪਾਉਣ ਦੀ ਲੋੜ ਨਹੀਂ। ਉਸੇ ਉਦਾਹਰਨ ਨੂੰ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਘੜੀ ਮੌਤ ਕਾ ਪਾਹੁਣਾ ਕਾਜ ਸਵਾਰਨਹਾਰ, ਮਾਇਆ ਕਾਮ ਵਿਆਪਿਆ ਸਮਝੈ ਨਾਹੀ ਗਵਾਰ। ਮਾਇਆ ਦੇ ਵਿੱਚ, ਧੰਦਿਆਂ ਦੇ ਵਿੱਚ, ਕਾਮ ਵਾਸਨਾ ਦੇ ਵਿੱਚ ਅਸੀਂ ਗਵਾਚੇ ਪਏ ਹਾਂ, ਅਸਲ ਮੂਲ ਨੂੰ ਭੁੱਲੇ ਗਏ ਹਾਂ। ਉੱਠ ਚੱਲਿਆ ਪਛਤਾਇਆ ਪਰਿਆ ਵਸ ਜੰਦਾਰ। ਤੇ ਜਦੋਂ ਉੱਠ ਚੱਲਿਆ, ਭਾਵ ਕਿ ਸਵਾਸ ਪੂਰੀ ਹੋ ਗਈ, ਇਸ ਜੱਗ ਤੋਂ ਜਾਣਾ ਕੀਤਾ, ਉਦੋਂ ਫਿਰ ਮਨੁੱਖ ਪਛਤਾਉਣਾ ਕਰਦਾ ਹੈ। ਉੱਠ ਚੱਲਿਆ ਪਛਤਾਏਂਦਾ ਪਰਿਆ ਵਸ ਜੰਦਾਰ। ਜਦੋਂ ਜਮਾਂ ਦੀ ਫਾਹੀ ਪੈ ਗਈ, ਉਦੋਂ ਫਿਰ ਇਹ ਰੂਹ ਪਛਤਾਉਣਾ ਕਰਦੀ ਹੈ, ਪਹਿਲਾਂ ਉਸ ਦੀ ਸੰਭਾਲ ਨਹੀਂ ਕਰਦੀ। ਅੰਧੇ ਤੂੰ ਬੈਠਾ ਕੰਧੀ ਪਾਹੇ। ਹੇ ਭਲਿਆ ਲੋਕਾ, ਗੁਰੂ ਅਰਜਨ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਇਹ ਮਨੁੱਖ ਨਦੀ ਕਿਨਾਰੇ, ਕੰਧੀ ਤੋਂ ਭਾਵ ਹੈ ਨਦੀ ਦਾ ਕਿਨਾਰਾ, ਨਦੀ ਕਿਨਾਰੇ ਰੁੱਖ ਦੀ ਵਾਂਗ ਹੈ। ਇਹ ਨਹੀਂ ਪਤਾ ਕਦੋਂ ਉਸ ਰੁੱਖ ਨੇ ਨਦੀ ਦੇ ਵਹਿਣ ਵਿੱਚ ਵਹਿ ਜਾਣਾ ਹੈ। ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੇ ਪੁਰਬ ਲਿਖਿਆ ਤਾਂ ਗੁਰ ਕਾ ਬਚਨ ਕਮਾਹੇ। ਇਸ ਦੇ ਕਰਮ ਹੋਣ ਸਾਡੇ, ਚੰਗੇ ਕਰਮ ਕੀਤੇ ਹੋਣ, ਨਾਮ ਸਿਮਰਨ ਕੀਤਾ ਹੋਵੇ ਤੇ ਸਾਨੂੰ ਗੁਰੂ ਦਾ ਬਚਨ ਮਿਲ ਜਾਵੇ। ਰਹਾਉ। ਹਰੀ ਨਾਹੀ ਨਾ ਡਡਰੀ ਪੱਕੀ ਵੱਢਣ ਹਾਰ। ਉਹ ਪਰਮਾਤਮਾ ਦੀ ਆਪਾਂ ਖੇਤੀ ਆ, ਜਦੋਂ ਕੋਈ ਮਾਲਕ ਹੋਵੇ ਖੇਤ ਦਾ ਤੇ ਉਹਦੀ ਮਰਜ਼ੀ ਚੱਲਦੀ ਹੈ, ਚਾਹੇ ਉਹ ਹਰੀ ਵੱਢ ਲਏ, ਡੱਡਰੀ ਤੋਂ ਭਾਵ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ ਗੱਦਰ ਹੋ ਗਿਆ ਹੈ, ਦਾਣਾ ਕੱਚਾ ਪੱਕਾ ਹੈ, ਜਿਵੇਂ ਹੁਣ ਫਸਲਾਂ ਕਣਕ ਦੀਆਂ ਹੋਈਆਂ ਨੇ। ਹਰੀ ਨਾਹੀ ਡੱਡਰੀ ਨਾਹੀ ਪੱਕੀ ਵੱਢਣ ਹਾਰ, ਉਹ ਹਰੀ ਵੀ ਗੱਦਰ ਵੀ ਤੇ ਪੱਕੀ ਵੀ ਉਹਦੀ ਮਰਜ਼ੀ ਹੈ, ਕਦੋਂ ਵੀ ਉਹ ਵੱਢ ਸਕਦਾ ਹੈ। ਲੈ ਲੈ ਦਾਤ ਪਹੁਤਿਆ ਲਾਵੇ ਕਰੇ ਤਿਆਰ, ਉਹਨੇ ਆਪਣਾ ਦਾਤ ਇਸ ਖੇਤ ਦੇ ਵਿੱਚ ਰੱਖਿਆ ਹੋਇਆ ਹੈ, ਜਦੋਂ ਉਹਦਾ ਚਿੱਤ ਕਰਦਾ ਹੈ ਵੱਢ ਲੈਂਦਾ ਹੈ। ਜਾ ਹੁਆ ਹੁਕਮ ਕਿਸਾਨ ਕਾ ਤਾਂ ਲੂਣ ਮਿਣਿਆ ਖੇਤਾਰ। ਜਿਵੇਂ ਕੋਈ ਵਾਢੇ ਪਹਿਲਾਂ, ਹੁਣ ਤੇ ਕੰਬਾਈਨਾਂ ਦਾ ਯੁੱਗ ਆ ਗਿਆ ਹੈ, ਵਾਢੇ ਹੁੰਦੇ ਸਨ, ਮਾਲਕ ਦੀ ਮਰਜ਼ੀ ਹੁੰਦੀ ਸੀ, ਦਾਤਰੀਆਂ ਲੈ ਕੇ ਖੇਤ ਵੱਢਣ ਲੱਗ ਜਾਂਦੇ ਸਨ। ਤੇ ਜਦੋਂ ਖੇਤ ਵੱਢਿਆ ਜਾਂਦਾ ਸੀ, ਜਾ ਹੁਆ ਹੁਕਮ ਕਿਸਾਨ ਦਾ, ਕਿਸਾਨ ਦਾ ਹੁਕਮ ਹੁੰਦਾ ਸੀ ਤਾਂ ਲੂਣ ਮਿਣਿਆ ਖੇਤਾਰ, ਤੇ ਜਿਹੜਾ ਖੇਤ ਵੱਢਿਆ ਜਾਂਦਾ ਸੀ ਵਾਢੇ ਇਸ ਨੂੰ ਮਿਣ ਲੈਂਦੇ ਸਨ ਕਿ ਇਹਨੂੰ ਖੇਤ ਨੂੰ ਇੰਨਾ ਵੱਢਿਆ ਗਿਆ ਹੈ, ਇੰਨੀ ਇਹਦੀ ਰਕਮ ਹੋਈ ਹੈ। ਉਸੇ ਤਰ੍ਹਾਂ ਦਾ ਲੇਖਾ ਜੋਖਾ ਇਹ ਮਨੁੱਖਾ ਸਰੀਰ ਨੂੰ ਦੇਣਾ ਪੈਂਦਾ ਹੈ। ਪਹਿਲਾ ਪਹਿਰ ਧੰਦਾ ਗਿਆ, ਦੂਜਾ ਭਰਿਆ ਸੋਏ। ਪਹਿਲੇ ਪਹਿਰ ਸੀ ਧੰਦਿਆਂ ਦੇ ਵਿੱਚ ਗਲਤਾਨ ਹੋ ਗਈ, ਮਾਇਆ ਦੇ ਖੇਤਰ ਵਿੱਚ ਰੁੱਝੇ ਰਹੇ। ਦੂਜਾ ਭਰਿਆ ਪਰ ਸੋਏ, ਦੂਜੇ ਪਹਿਰ ਅਸੀਂ ਸੁੱਤੇ ਰਹੇ ਮਾਇਆ ਦੇ ਮੋਹ ਵਿੱਚ। ਤੀਜਾ ਝਾਕ ਝਮਕਦਿਆਂ ਚੌਥਾ ਭੋਰ ਪਿਆ, ਤੇ ਜਦੋਂ ਤੀਜਾ ਪਹਿਰ ਸੀ ਉਦੋਂ ਸਾਡੇ ਰੁਝੇਵਿਆਂ ਦੇ ਵਿੱਚ ਝੱਖੇ ਖਵਾਰ ਹੋਏ ਰਹੇ, ਤੇ ਚੌਥਾ ਭਾਰ ਕੇ ਵਡੇਪਾ ਆ ਗਿਆ ਤੇ ਸੰਸਾਰ ਨੂੰ ਛੱਡਣਾ ਪਿਆ। ਕਦੇ ਚਿੱਤ ਨ ਆਇਓ ਜਿਨ ਜੀਉ ਪਿੰਡ ਦਿਆ, ਜਿਸ ਨੇ ਸਾਨੂੰ ਇਸ ਜਿੰਦ ਦਿੱਤੀ ਹੈ, ਸਰੀਰ ਦਿੱਤਾ ਹੈ, ਉਹ ਕਦੇ ਵੀ ਸਾਨੂੰ ਚੇਤੇ ਨਹੀਂ ਹੁੰਦਾ। ਇਸ ਸੰਸਾਰ ਵਿੱਚ ਗੁਰੂ ਤੋਂ ਬੇਮੁਖ ਹੋ ਕੇ ਅਸੀਂ ਇਹਨੂੰ ਭੁੱਲੇ ਰਹਿੰਦੇ ਹਾਂ। ਪਾਤਸ਼ਾਹ ਕਿਰਪਾ ਕਰਨ, ਉਹ ਦਾਤਾਂ ਦੇਣ ਵਾਲੇ ਨੂੰ, ਜੀਵਨ ਦੇਣ ਵਾਲੇ ਨੂੰ ਸਾਡੇ ਚਿੱਤ ਵਿੱਚ ਚੇਤਾ ਰਵੇ। ਸਾਧ ਸੰਗਤ ਕੋ ਵਾਰਿਆ ਜੀਉ ਕਿਆ ਕੁਰਬਾਨ। ਸਾਧ ਸੰਗਤ ਵਾਰਨੇ ਯੋਗ ਹੈ, ਬਲਿਹਾਰਨੇ ਯੋਗ ਹੈ। ਜਿਨ੍ਹਾਂ ਮਨੁੱਖਾਂ ਨੂੰ ਸੰਗਤ ਵਿੱਚ ਬੈਠਣ ਦਾ ਸੁਭਾਗ ਸਮਾਂ ਹੋ ਜਾਂਦਾ ਹੈ, ਉਹ ਗੁਰੂ ਸੰਗਤ ਦੇ ਸਦਕਾ ਆਪਣੇ ਔਗਣਾਂ ਦਾ ਨਾਸ਼ ਕਰ ਲੈਂਦੇ ਨੇ। ਜਿਸ ਤੇ ਸੋਝੀ ਮਨ ਪਈ ਮਿਲਿਆ ਪੁਰਖ ਸੁਜਾਨ, ਕਿਉਂਕਿ ਸੰਗਤ ਵਿੱਚ ਬੈਠ ਕੇ ਗੁਰਬਾਣੀ ਦੀ ਸੋਝੀ ਮਿਲ ਜਾਂਦੀ ਹੈ। ਮਿਲਿਆ ਪੁਰਖ ਸੁਜਾਨ, ਉਹ ਅਕਾਲ ਪੁਰਖ ਦੇ ਨਾਲ ਮਿਲਣ ਦੇ ਅਸੀਂ ਯੋਗ ਬਣ ਜਾਂਦੇ ਹਾਂ। ਨਾਨਕ ਡਿਠਾ ਸਦਾ ਨਾਲ, ਹਰ ਅੰਤਰ ਜਾਮੀ ਜਾਣ। ਤੇ ਜਦੋਂ ਆਪਾਂ ਸੰਗਤ ਵਿੱਚ ਬੈਠਾਂਗੇ, ਗੁਰਬਾਣੀ ਗਾਇਨ ਕਰਾਂਗੇ, ਸਿਮਰਨ ਕਰਾਂਗੇ, ਗੁਰਬਾਣੀ ਨੂੰ ਸਮਝਣ ਦਾ ਯਤਨ ਕਰਾਂਗੇ, ਜਦੋਂ ਆਪਾਂ ਇਹ ਮੰਨ ਲਿਆ, ਫਿਰ ਹੋਵੇਗਾ ਕਿ ਨਾਨਕ ਡਿੱਠਾ ਸਦਾ ਨਾਲ, ਉਹ ਪਰਮਾਤਮਾ ਹਰ ਵੇਲੇ ਮੈਨੂੰ ਨਜ਼ਰ ਦਿਖਾਈ ਆਵੇਗਾ, ਨੇੜੇ ਨਜ਼ਰ ਆਵੇਗਾ। ਹਰ ਅੰਤਰ ਜਾਮੀ ਜਾਣ, ਜੋ ਮੇਰੇ ਘਟ ਘਟ ਦੇ, ਮੇਰੇ ਦਿਲ ਦੇ, ਮੇਰੇ ਅੰਤਰ ਦੇ ਜਾਣਨ ਵਾਲਾ ਹੈ। ਪਾਤਸ਼ਾਹ ਕਿਰਪਾ ਕਰਨ, ਇਹੋ ਜਿਹੀ ਮੱਤ ਸਾਨੂੰ ਆ ਜਾਵੇ ਕਿ ਪ੍ਰਮਾਤਮਾ ਸਾਡੇ ਨਾਲ ਨੇ, ਸਾਡੇ ਹਰ ਇੱਕ ਕਰਮ ਨੂੰ ਵੇਖ ਰਹੇ ਨੇ। ਤੇ ਜਦੋਂ ਇਹ ਮੱਤ ਆ ਗਈ, ਉਦੋਂ ਮਨੁੱਖ ਆਪੇ ਹੀ ਔਗੁਣਾਂ ਨੂੰ ਚਿਤਾਰਦਾ ਹੋਇਆ ਗੁਣਾਂ ਵਾਸਤੇ ਤੁਰ ਪਵੇਗਾ। ਪਾਤਸ਼ਾਹ ਸਮੱਤ ਦੀ ਦਾਤ ਬਖਸ਼ਣ, ਆਪਣੀ ਮਿਹਰ, ਆਪਣੀ।